ਸਾਡੀ ਅੱਖ ਅਜੇ ਖੁੱਲੀ ਨਹੀਂ। ਸਾਡੇ ਕੰਨ ਤਾਂ ਖੁੱਲੇ ਨੇ, ਕੰਨ ਵੀ ਆ ਜਿਹੜੇ ਮੂੰਹ ਨਾਲ ਬੋਲਦੇ ਨੇ ਇਸ ਸੁਣਨ ਵਾਸਤੇ ਖੁੱਲੇ ਨੇ। ਬਿਨਾਂ ਕੰਨਾਂ ਸੁਣਨ ਤੇ ਜਿਹੜੀ ਬਾਣੀ ਹੈ ਉਹ ਜਦ ਸੁਣੂਗੀ ਜਾਂ ਕੰਨਾਂ ਦਾ ਸੂਤਕ ਲਹਿ ਜੂਗਾ, ਉਹ ਵੀ ਜਦ ਸੁਣੂਗੀ, ਕਿਉਂ ਉਹ ਬਾਹਰੋਂ ਨਹੀਂ ਸੁਣਨੀ, ਅੰਦਰੋਂ ਸੁਣਨੀ ਹੈ। ਹੁਣ ਇਹਨੂੰ ਬਾਹਰ ਸੁਣਨ ਦੀ ਆਦਤ ਪਈ ਹੋਈ ਆ, ਬਾਹਰ ਰਹਿੰਦਾ, ਅੰਦਰ ਜਾਂਦਾ ਨਹੀਂ। ਇਹ ਗਿਆਨ ਦਾ ਬੱਧਾ ਹੋਇਆ ਫਿਰ ਉੱਥੇ ਬੈਠੂ ਜਿੱਥੇ ਉਹ ਬਾਣੀ ਸੁਣਨੀ ਹੈ। ਹੁਣ ਇਹ ਉੱਥੇ ਜਾਂਦਾ ਹੀ ਨਹੀਂ, ਬਹਿੰਦਾ ਹੀ ਨਹੀਂ ਹੈ, ਸੁਣੇ ਕਿਵੇਂ? ਉਸ ਗਿਆਨ ਨੇ ਇਹਨੂੰ ਸੁਣਨ ਵਾਲੀ ਜਗ੍ਹਾ ਬਿਠਾਲਣਾ ਬੰਨ ਕੇ, ਫਿਰ ਸੁਣੂ ਇਹਨੂੰ ਬਿਨਾਂ ਕੰਨਾਂ ਤੇ, ਬਿਨਾਂ ਅੱਖਾਂ ਦੇ ਦਿਖੂ, ਇਹਨਾਂ ਅੱਖਾਂ ਦੇ ਬਿਨਾਂ। ਫਿਰ ਉਹ ਜਿਹੜੇ ਜਿਹਨਾਂ ਦਿਖੂ ਅੱਖਾਂ ਨਹੀਂ ਹਨ, ਉਹ ਨੇਤਰ ਨੇ, ਉਹਨਾਂ ਦਾ ਨਾਮ ਨੇਤਰ ਹੈ। ਹੁਣ ਵੀ ਨੇਤਰੇ ਦੇਖਦੇ ਨੇ, ਹੁਣ ਵੀ ਸਰਬਣੇ ਸੁਣਦੇ ਨੇ, ਪਰ ਹੁਣ ਸਰਬਣ ਕੰਨਾਂ ਦੇ ਜ਼ਰੀਏ ਸੁਣਦੇ ਨੇ, ਕਿਉਂਕਿ ਉਹਨਾਂ ਦੇ ਵਿੱਚ ਖਰਾਬੀ ਪੈਦਾ ਹੋਈ ਹੋਈ ਹੈ। ਹੁਣ ਵੀ ਨੇਤਰੇ ਦੇਖਦੇ ਨੇ, ਪਰ ਇਹਨਾਂ ਅੱਖਾਂ ਦੇ ਦੇਖਦੇ ਨੇ, ਚਸ਼ਮੇ ਦੀ ਲੋੜ ਪੈ ਗਈ। ਫਿਰ ਉਤਰ ਜੂ ਚਸ਼ਮਾ, ਕੰਨ ਵੀ, ਕੰਨਾਂ ਵਾਲਾ ਵੀ ਉਤਰ ਜੂ, ਅੱਖਾਂ ਵਾਲਾ ਵੀ ਉਤਰ ਜੂ, ਸਰੀਰ ਉਤਰ ਗਿਆ ਜਦੋਂ ਇਹ ਉਤਰ ਗਿਆ, ਚਸ਼ਮਾ ਉਤਰ ਗਿਆ, ਫਰੇਮ ਤੇ ਫਿਰ ਕੀ ਲੈਣਾ? ਜੇ ਚਸ਼ਮੇ ਦੀ ਲੋੜ ਨਹੀਂ ਹੈਗੀ ਤੇ ਫਰੇਮ ਦੀ ਲੋੜ ਹੈ ਫਿਰ। ਉਹ ਫਰੇਮ ਤਾਂ ਤਾਂ ਹੈ ਉਹ ਸ਼ੀਸ਼ੇ ਕਰਕੇ, ਫਰੇਮ ਤੇ ਬਿਨਾਂ ਸ਼ੀਸ਼ਾ ਨਹੀਂ ਲੱਗਦਾ। ਸਰੀਰ ਤਾਂ ਫਿਰ ਫਰੇਮ ਹੀ ਹੈ। ਬਸ ਇਹ ਗੱਲ ਹੈ। ਕਹਿਣ ਨੂੰ ਕਹਿੰਦੇ ਆ, ਮੰਨਣ ਦੇ ਵਿੱਚ ਔਰ ਕਹਿਣ 'ਚ ਇਸ ਗੱਲ ਦਾ ਫਰਕ ਆ ਕਿ ਅਜੋ ਉਹ ਸਾਨੂੰ ਦਿਖਿਆ ਨਹੀਂ, ਤਸੱਲੀ ਨਹੀਂ ਹੋਈ। ਹੂੰ
ਏਕ ਹੀ ਆਪ ਕਰਾਵਨ ਹਾਰਾ।
ਬਾਰ-ਬਾਰ ਗੱਲ ਜਿਹੜੀ Gurbani ਉਹੀ ਕਹਿ ਰਹੀ ਹੈ, ਤਸੱਲੀ ਕਰਾਉਣ ਵਾਸਤੇ ਕਹਿ ਰਹੀ ਹੈ। ਸਾਰੇ ਭਗਤ ਇੱਕੋ ਗੱਲ ਕਹਿ ਰਹੇ ਨੇ, ਇਸ ਗੱਲ ਨੂੰ ਮੰਨਦੇ ਵੀ ਸਾਰੇ ਹੀ ਨੇ। ਵਿਰੋਧ ਨਹੀਂ ਇਹਦਾ ਕੋਈ ਕਰਦਾ, ਕੋਈ ਧਰਮ ਨਹੀਂ ਕਰਦਾ ਵਿਰੋਧ, ਪਰ ਅੰਦਰੋਂ ਮੰਨਦੇ ਵੀ ਨਹੀਂ। ਵਿਰੋਧ ਕਰਦੇ ਨਹੀਂ, ਅੰਦਰੋਂ ਨਹੀਂ ਮੰਨਦੇ। ਅੰਦਰੋਂ ਜਦ ਮੰਨਣ ਜਾਂ ਦੇਖ ਲੈਣ। ਉਹ ਇਹ ਸੋਚਦਾ ਆਮ ਆਦਮੀ ਵੀ ਫਿਰ ਤਾਂ ਜੀ ਲਓ ਪਾਪ ਕੁਛ ਵੀ ਆਦਮੀ ਕਰੀ ਜਾਵੇ ਪਾਪ ਹੈ ਹੀ ਨਹੀਂ। ਉਹਨਾਂ ਨੂੰ ਇਹ ਭੁੱਲ ਜਾਂਦੇ ਨੇ ਵੀ ਇਹ ਬਾਣੀ ਦਾ ਸੋਚਣਾ ਹੀ ਬੰਦ ਕਰਦੀ ਹੈ, ਕਰੂ ਕੀ ਸੁਆ ਕਰੂ, ਕਰਨਾ ਤਾਂ ਬਾਅਦ ਚ ਪਹਿਲਾਂ ਸੋਚੂਗਾ ਤਾਂ ਹੀ ਕਰੂ। ਇਹ ਤਾਂ ਸੋਚਣ ਨੂੰ ਅਪਰਾਧ ਮੰਨਦੀ ਹੈ ਬਾਣੀ ਤਾਂ, ਤੇਰਾ ਸੋਚਣਾ ਹੀ ਅਪਰਾਧ ਹੈ। ਜਦ ਸੋਚਣਾ ਬੰਦ ਹੋ ਗਿਆ, ਕਰਨਾ ਤਾਂ ਬਹੁਤ ਦੂਰ ਦੀ ਗੱਲ ਹੈ। ਉਹਨੂੰ ਇਹ ਇਹ ਨਹੀਂ ਸਮਝਦੇ ਵੀ ਇਹ ਤਾਂ ਸੋਚਣਾ ਹੀ ਬੰਦ ਕਰਦੇ ਨੇ ਵੀ ਤੂੰ ਸੋਚ ਨਾ, ਜੋ ਹੁੰਦਾ ਹੋਣ ਦੇ। ਉਹ ਸੋਚਦਾ ਪਹਿਲਾਂ, ਕਰਦਾ ਬਾਅਦ ਚ। ਹੁਣ ਉਹ ਜਿੱਥੇ ਖੜੇ ਉਹ ਕਹਿੰਦੇ ਵੀ ਸੋਚਣ ਦੇ ਅਸੀਂ ਫਰੀ ਹਾਂ, ਸੋਚਣ ਦੇ ਤੁਹਾਨੂੰ ਸੋਚਣ ਜੋਗਾ ਤਾਂ ਛੱਡਦੀ ਨਹੀਂ ਬਾਣੀ, ਸੋਚਣ ਦੇ ਤਾਂ ਪਹਿਲਾਂ ਬੰਦ ਕਰਦੀ ਹੈ।
ਇਹ ਗੱਲ ਦਾ ਧਿਆਨ ਨਹੀਂ ਰੱਖਦੇ ਵੀ ਸੋਚਣ ਬੰਦ ਕਰਤਾ, ਸੋਚਣਾ ਹੀ ਬੰਦ ਕਰਤਾ, ਕਰਨਾ ਤਾਂ ਕੁਛ ਹੈ ਹੀ ਨਹੀਂ, ਤੁਸੀਂ ਕਰ ਤਾਂ ਕੁਛ ਸਕਦੇ ਹੀ ਨਹੀਂ। ਸੋਚਣਾ ਹੀ ਕਰਨਾ ਇਹਦਾ ਅਸਲ 'ਚ ਸਾਡਾ ਸੋਚਣਾ ਹੀ ਕਰਨਾ ਹੈ। ਸੋਚਣ ਵਾਸਤੇ ਅਸੀਂ ਇੰਡੀਪੈਂਡੈਂਟ ਆ, ਕਰਨ ਵਾਸਤੇ ਇੰਡੀਪੈਂਡੈਂਟ ਨਹੀਂ ਹੈ। ਹਰ ਗੱਲ ਸਾਡੀ ਸੋਚੀ ਸਿਰੇ ਚੜ੍ਹ ਜਾਵੇ ਫਿਰ ਤਾਂ। ਜੇ ਅਸੀਂ ਇੰਡੀਪੈਂਡੈਂਟ ਹੋਈਏ ਕੁਛ ਕਰਨ ਵਾਸਤੇ, ਜੋ ਸੋਚਦੇ ਹੋਈ ਹੋਈ ਜਾਵੇ, ਇੱਦਾਂ ਨਹੀਂ। ਸੋਚਣ ਨੂੰ ਅਸੀਂ ਇੰਡੀਪੈਂਡੈਂਟ ਨਾ, ਕਰਨ ਵਾਸਤੇ ਇੰਡੀਪੈਂਡੈਂਟ ਨਹੀਂ। ਸਿਰੇ ਗੱਲ ਉਹ ਚੜੂ ਜਿਹੜੀ ਉਹਦਾ ਹੁਕਮ, ਬਸ। ਹੂੰ
ਏਕ ਹੀ ਆਪ ਕਰਾਵਨ ਹਾਰਾ, ਆਪ ਹੀ ਪਾਪ ਪੁੰਨ ਵਿਸਥਾਰਾ।
ਪਾਪ ਪੁੰਨ ਦਾ ਵਿਸਥਾਰ ਉਹਦੇ ਵਿੱਚ ਹੀ ਹੈ ਫਿਰ। ਇਹਨੂੰ ਪਾਪ ਪੁੰਨ ਦਾ ਲੇਪ ਨਹੀਂ ਲੱਗਦਾ ਜੀਵ ਨੂੰ। ਇਹ ਪਾਪ ਪੁੰਨ ਤਾਂ ਕਹਾਵਤ ਹੋ ਜਾਂਦੀ ਹੈ ਫਿਰ। ਪਾਪ ਪੁੰਨ ਤਾਂ ਕਹਾਵਤ ਬਣਾਈ ਹੋਈ ਹੈ। ਪਾਪ ਪੁੰਨ ਤੈ ਪਈ ਕਹਾਵਤ। ਜਿਨ੍ਹਾਂ ਨੇ ਪਾਪ ਪੁੰਨ ਨੂੰ ਮੰਨਿਆ ਨਾ, ਕੋ ਨਰਕ ਕੋਈ ਸੁਰਗ ਵਿਛਾਵਤ, ਉਹਨਾਂ ਦੇ ਨਰਕ ਸੁਰਗ ਹੁੰਦਾ, ਉਹਨਾਂ ਦੇ ਘਰ ਹੁੰਦਾ। ਉਹਨਾਂ ਦੀ ਇੱਛਾ ਹੁੰਦੀ ਹੈ ਸੁਰਗ ਦੀ ਔਰ ਨਰਕ ਦੀ। ਨਰਕ ਦੀ ਇੱਛਾ ਤਾਂ ਕਿਸੇ ਨੂੰ ਹੁੰਦੀ ਨਹੀਂ, ਸੁਰਗ ਦੀ ਤਾਂ ਹੁੰਦੀ ਹੋਈ ਹੈ। ਨਰਕ ਉਹਨਾਂ ਦੇ ਘਰ ਹੁੰਦਾ, ਉਹਨਾਂ ਦੀ ਮੱਤ 'ਚ ਨਰਕ ਹੁੰਦਾ, ਸੁਰਗ ਦੀ ਇੱਛਾ ਉਹਨਾਂ ਨੂੰ ਹੁੰਦੀ। ਇੱਥੇ ਸੁਰਗ ਦੀ ਇੱਛਾ ਹੈ ਨਹੀਂ। ਸੁਰਗ ਦੇ ਅਰਥ ਹੋਰ ਨੇ Gurbani 'ਚ, ਉਹਨਾਂ ਦੇ ਸੁਰਗ ਦੇ ਅਰਥ ਹੋਰ ਨੇ। ਸਾਡੇ ਸੁਰਗ ਦੇ ਅਰਥ ਨੇ ਸਵੈ ਘਰ, ਨਿਜ ਘਰ, ਸੱਚਖੰਡ ਜਾਂ ਹਿਰਦਾ। ਇੱਥੇ ਹੁਣ ਇਸ ਵਕਤ ਅਸੀਂ ਹਿਰਦਾ ਕਹਿ ਸਕਦੇ ਹਾਂ, ਉਹ ਘਰ ਹੈ। ਤ੍ਰਿਕੁਟੀ ਪ੍ਰਦੇਸ਼ ਹੈ, ਹਿਰਦਾ ਇਹਦਾ ਆਪਣਾ ਘਰ ਹੈ। ਬਸ ਸਾਡਾ ਮੂਲ ਹਿਰਦੇ 'ਚ ਹੈ। ਹਿਰਦੇ 'ਚ ਬਹਿ ਕੇ ਹੀ ਸਰੀਰ ਨਾਲ ਸਾਹ ਲੈਂਦਾ, ਹਿਰਦੇ 'ਚ ਬਹਿ ਕੇ ਹੀ ਉਹ ਆਪਣੀ ਜੋਤ ਸਰੀਰ 'ਚ ਛੱਡ ਰਿਹਾ, ਕੰਮ ਕਰ ਰਿਹਾ। ਇਹਦੇ ਵਿੱਚ ਵੀ ਹੁੰਦਾ ਹੋਇਆ ਵੀ ਇਹ ਤੋਂ ਵੱਖਰਾ, ਸਰੀਰ 'ਚ ਹੁੰਦਾ ਹੋਇਆ ਵੀ ਸਰੀਰ ਤੋਂ ਵੱਖਰਾ, ਮਾਇਆ 'ਚ ਹੁੰਦਾ ਹੋਇਆ ਵੀ ਮਾਇਆ ਤੋਂ ਅਲਿਪਤ ਹੈ। ਇਹ ਗੱਲ ਦੀ ਜਦੋਂ ਸਮਝ ਆ ਗਈ, ਫਿਰ ਇਹਨੂੰ ਥੋੜ੍ਹਾ ਥੋੜ੍ਹਾ ਗਾਂਹ ਪਤਾ ਲੱਗਣ ਲੱਗਾ, ਕਿਉਂਕਿ ਜੋ ਕੰਮ ਜੋਤ ਕਰਦੀ ਹੈ ਉਹ ਹੋਰ ਹੈ। ਜੇ ਟਾਰਚ ਨੂੰ ਹਿਲਾਈਏ ਤੇ ਜੋਤ ਆਪੇ ਹਿੱਲਣੀ ਹੈ ਸਾਹਮਣੇ ਤੇ, ਜਿਹੜੀ ਉਹ 'ਚੋਂ ਲਾਈਟ ਨਿਕਲਦੀ ਹੈ। ਜੇ ਪਿੱਛੇ ਟਾਰਚ ਹਿੱਲੂਗੀ ਤਾਂ ਉਹ ਲਾਈਟ ਤਾਂ ਹਿੱਲਣੀ ਹੈ ਜਿਹੜੀ ਉਹ 'ਚ ਜਾਂਦੀ ਹੈ ਆਪੇ। ਟਾਰਚ ਨਾ ਹਿੱਲੇ ਲਾਈਟ ਨਹੀਂ ਹਿੱਲ ਸਕਦੀ, ਟਾਰਚ ਹਿਲਾਉਣੀ। ਮਨ ਕਿਹਦਾ ਡੋਲਦਾ?
ਜਿਹਦਾ ਮਨ ਡੋਲਦਾ ਨਾ, ਉਹ ਟੌਰਚ ਹਿਲਾਉਂਦਾ। ਹਲੇ ਉਹੀ ਤਕੜਾ ਨਹੀਂ, ਮਨ ਉਹਦਾ ਤਕੜਾ ਨਹੀਂ ਹੈ।
ਚਿੱਤੇ ਤਕੜਾ ਨਹੀਂ ਹੈ।
ਹਾਂ, ਅੰਦਰਲੇ ਦਾ ਮਨ ਜੋ ਤਕੜਾ ਨਹੀਂ, ਭਰਮ ਅੰਦਰਲੇ ਨੂੰ ਹੀ ਹੈ, ਹੋਰ ਭਰਮ ਕਿਹਨੂੰ ਹੈ? ਜੇ ਮਨ ਵਿੱਚ ਭਰਮ ਹੈ, ਜਿਨ ਕੇ ਮਨ ਮੈਂ ਕੌਣ ਹੈ ਫਿਰ?
ਭਰਮ ਹੈ।
ਮਨ ਕਿਹਦਾ?
ਜਿਨ ਕੇ ਮਨ ਮੈਂ ਭਰਮ ਹੈ।
ਫਿਰ ਮਨ ਕਿਹਦਾ ਉਹ? ਜਿਹੜਾ ਸਾਹ ਲੈਂਦਾ ਉਹਦੇ ਮਨ 'ਚ ਭਰਮ ਹੈ,
ਹੂੰ।
ਉਹੀ ਜੀਵ ਉਹਦੇ ਮਨ 'ਚ ਭਰਮ ਹੈ। ਉਹਦੇ ਚਾਰ ਗੁਣ ਕਾਇਮ ਨੇ ਅਸਲ 'ਚ, ਉਨੀ ਕੁਝ ਪਾਵਰ ਹੈਗੀ ਹੈ। ਇੱਕ ਪੈਰ ਘਰ 'ਚ ਹੈ ਨਾ, ਉਹ ਜਿਹੜਾ ਘਰ ਵਾਲਾ ਪੈਰ ਹੈ ਅੰਦਰ, ਜਿਹੜਾ ਸੱਚਖੰਡ 'ਚ ਬੈਠਾ ਸਰੀਰ ਕਰਕੇ ਸੱਚਖੰਡ 'ਚ ਸੁਪਨਾ ਦੇਖਦਾ, ਸੁਪਨਾ ਹੀ ਪਰੇਸ਼ਾਨ ਕਰਦਾ ਉਹਨੂੰ, ਮਨੇ ਪਰੇਸ਼ਾਨ ਕਰਦਾ। ਆਪ ਤਾਂ ਸੱਚਖੰਡ 'ਚ ਹੈ, ਤੇ ਸੱਚਖੰਡ ਜਿੰਨਾ ਸਰੀਰ ਸੱਚਖੰਡ 'ਚ ਉਹਦੇ ਤਾਂ ਸੱਚਖੰਡ ਵਾਲੇ ਗੁਣ ਕਾਇਮ ਨੇ। ਮਨ ਕਰਕੇ ਹੀ ਹੈ ਨਾ ਸੁਪਨਾ ਦੇਖਦਾ, ਬਸ ਮਨ ਕਰਕੇ ਹੀ ਹੈ, ਮਨ ਉਹਦਾ ਹੀ ਹੈ, ਹੋਰ ਕਿਹਦਾ ਮਨ? ਚਿੱਤ ਕੋਈ ਵੱਖਰਾ ਨਹੀਂ, ਚਿੱਤ ਜੀਵ ਹੈ, ਮਨ ਜੀਵ ਨਹੀਂ ਹੈ। ਜੀਵ ਦਾ ਮਨ ਹੁੰਦਾ, ਮਨ ਆਪਣੇ ਆਪ ਜੀਵ ਨਹੀਂ ਹੁੰਦਾ।
ਮੇਰਾ ਮਨ।
ਹਾਂ, ਜੀਵ ਦਾ ਮਤਲਬ ਜੋ ਜੀਵਤ ਰਹਿੰਦਾ ਹਮੇਸ਼ਾ, ਮਨ ਨਹੀਂ ਜੀਵਤ ਰਹਿੰਦਾ ਹਮੇਸ਼ਾ। ਮਨ ਕਿੱਥੇ ਜੀਵਤ ਰਹਿੰਦਾ ਹਮੇਸ਼ਾ? ਮਨ ਨੂੰ ਮਰਨ ਦੀ ਗੱਲ ਕੀਤੀ ਮਨ ਦੀ ਤਾਂ। ਮਨ ਹਮੇਸ਼ਾ ਜਿਉਂਦਾ ਨਹੀਂ ਰਹਿੰਦਾ, ਜੀਵ ਜਿਉਂਦਾ ਰਹਿੰਦਾ। ਜੀਵ ਦਾ ਮਨ ਹੈ, ਜੀਵ ਅੰਦਰਲੇ ਦਾ ਨਾਮ ਹੈ, ਜਿਹਨੂੰ ਕਹੇ ਸਤਿਗੁਰ ਮੇਰਾ ਨਾ ਆਵੇ ਉਹ ਅਵਿਨਾਸ਼ੀ ਪੁਰਖ ਹੈ, ਸਭ ਰਹਿ ਸੋ।
ਸਦਾ ਸਦਾ। ਨਾ ਜਾਏ।
ਉਹ ਜੀਵ ਦੀ ਡੈਫੀਨੇਸ਼ਨ ਹੈ। ਜੀਵ ਜੋ ਜਿੰਦਾ ਰਹਿੰਦਾ ਹਮੇਸ਼ਾ।